ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਬਣਾਵਾਂਗੇ ਮੂੰਗਫਲੀ ਦੀ ਚਟਨੀ, ਠੀਕ ਹੈ ਜੀ। ਆਪਾਂ ਛਿੱਲ ਲਈਏ, ਇਹਦਾ ਛਿਲਕਾ ਜਿਹਾ ਲਾਹ ਲਈਏ ਤੇ ਆਹ ਧਨੀਆ, ਧਨੀਆ ਦੀਆਂ ਡੰਡੀਆਂ ਤੇ ਧਨੀਆ ਤੇ ਬਾਕੀ ਜਿਹੜਾ ਮਟੀਰੀਅਲ ਪਾਈ ਜਾਵਾਂਗੇ, ਦੱਸੀ ਜਾਵਾਂਗੇ ਜੀ। ਸੋ ਦੱਸਿਓ ਅੱਜ ਆਪਾਂ ਕਿਸ ਤਰ੍ਹਾਂ ਦੇ ਲੱਗ ਰਹੇ ਆ, ਦੱਸਿਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੁਹਾਡੀ ਪਿਆਰੀ ਜੀ ਅਰਸ਼ਜੋਤ, ਠੀਕ ਹੈ ਜੀ। ਸੋ ਆਪਾਂ ਹੁਣ ਚੱਲਦੇ ਹਾਂ ਰੈਸਪੀ ਵੱਲ। ਹੁਣ ਆਪਾਂ ਹਨਾ ਮੂੰਗਫਲੀ ਲਈ ਹੈਗੀ, ਇਹਨੂੰ ਰੋਸਟ ਵਗੈਰਾ ਕੁਛ ਨਹੀਂ ਕਰਨਾ ਹੈਗਾ ਕਿਉਂਕਿ ਆਪਾਂ ਚਟਨੀ ਹੀ ਬਣਾ ਰਹੇ ਹਾਂ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੀ ਮੂੰਗਫਲੀ ਆਪਣੀ ਸਾਫ਼ ਕੀਤੀ ਸੀਗੀ, ਪਰ ਥੋੜ੍ਹੇ ਜਿਹੇ ਛਿੱਲੜ ਰਹਿ ਗਏ ਇਹਦੇ ਵਿੱਚ ਰੈੱਡ ਜਿਹੇ, ਤੇ ਇਹ ਨਹੀਂ ਤੁਸੀਂ ਪਾਉਣੇ ਹੈਗੇ, ਵਿੱਚ ਰਹਿ ਗਏ। ਹੁਣ ਮੈਂ ਕੀ ਕਰਾਂ, ਕਿੰਨੇ ਕੁ ਛਿੱਲੀ ਜਾਵਾਂ। ਤੇ ਜਿਹੜੀ ਮੋਟੀ ਆ ਨਾ ਮੂੰਗਫਲੀ, ਉਹੀ ਪਾਉਣੀ ਹੈਗੀ ਤੁਸੀਂ। ਉਹ ਜਿਹੜੀ ਬਰੀਕ ਜਿਹੀ ਆ, ਫਿਰ ਇਹਨਾਂ ਤੋਂ ਛਿਲਕੇ ਨਹੀਂ ਲਹਿੰਦੇ, ਤਾਂ ਕਰਕੇ ਇਹਨੂੰ ਅਵੋਇਡ ਹੀ ਕਰਨਾ ਜੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਅੱਧੀ ਕੁ ਪਾ ਲੈਂਦੇ ਕਿਉਂਕਿ ਜ਼ਿਆਦਾ ਜਾਰ ਆ ਜਿਹੜਾ ਛੋਟਾ ਨਾ, ਇਸ ਕਰਕੇ। ਪਹਿਲਾਂ ਆਪਾਂ ਮੂੰਗਫਲੀ ਨੂੰ ਚੱਜ ਨਾਲ ਐਨ ਪੀਸ ਲੈਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਜਿਹੜੀ ਮੂੰਗਫਲੀ ਇੱਦਾਂ ਦੀ ਹੋ ਗਈ। ਸੋ ਹੁਣ ਆਪਾਂ ਇਹਦੇ ਵਿੱਚ ਜਿਹੜਾ ਬਚੇ ਹੋਏ ਸੀਗੇ ਮੂੰਗਫਲੀਆਂ, ਉਹਨਾਂ ਨੂੰ ਵਿੱਚ ਪਾ ਦੇਣਾ, ਠੀਕ ਹੈ ਜੀ। ਹੁਣ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਪੀਸ ਲੈਣਾ। ਲਓ ਜੀ, ਡੰਡੀਆਂ ਇਹਦੇ ਵਿੱਚ ਪਾ ਤੀਆਂ ਆਪਾਂ। ਮੰਮੀ ਹਮੇਸ਼ਾ ਹੀ ਸੱਟ ਦਿੰਦੇ ਸੀਗੇ, ਪਰ ਇਸ ਟਾਈਮ, ਇਸ ਵਾਰ ਮੇਰਾ ਇਰਾਦਾ ਸੀਗਾ, ਮੈਂ ਕਿਹਾ ਇਹਨੂੰ ਸਿੱਟਣਾ ਨਹੀਂ ਹੈਗਾ, ਇਹਨੂੰ ਵੀ ਆਪਾਂ ਕੰਮ 'ਚ ਲੈਣਾ। ਤੇ ਆਪਾਂ ਬਣਾਵਾਂਗੇ ਹੁਣ ਚਟਣੀ ਤੇ ਖਾਵਾਂਗੇ ਜੀ। ਬਹੁਤ ਘੈਂਟ ਚਟਣੀ ਬਣਦੀ ਹੈ ਇਹ, ਤੇ ਤੁਸੀਂ ਵੀ ਟਰਾਈ ਕਰਿਓ ਤੇ ਦੱਸਿਓ। ਆਪਾਂ ਦਿਖਾ ਦਿੰਦੇ ਹਾਂ ਬਣਾ ਕੇ ਤੁਹਾਨੂੰ।
ਇੱਧਰ ਵੀ ਦੇਖ ਲਾ।
ਸੋ ਇੱਥੇ ਚਟਨੀ ਬਣਨ ਵਾਲੀ ਸੀਗੀ, ਫਿਰ ਅਸੀਂ ਨੱਚੀ ਜਾਂਦੇ ਸੀ, ਮੈਂ ਤੇ ਜਸ਼ਨ ਨੇ ਭੰਗੜਾ ਪਾਇਆ। ਟੰਗ ਲੰਗ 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 ਟੰਗ ਲੰਗ ਲੰਗ। ਸੋ ਲਓ ਜੀ, ਆਪਾਂ ਧਨੀਏ ਦੀਆਂ ਡੰਡੀਆਂ ਪੀਸਤੀਆਂ, ਠੀਕ ਹੈ ਜੀ। ਸੋ ਹੁਣ ਆਪਾਂ ਇਹਦੇ ਵਿੱਚ ਆਹ ਪਾ ਦੇਣੀ ਆਪਣੀ ਆਹ ਜਿਹੜਾ ਮੂੰਗਫਲੀ ਦਾ ਬਣਿਆ ਸੀਗਾ, ਠੀਕ ਹੈ ਜੀ, ਇਹਨੂੰ ਪਾ ਦੇਣਾ ਆਪਾਂ ਇਹਦੇ ਵਿੱਚ ਮਿਕਸੀ 'ਚ। ਜਸ਼ਨ, ਕੈਮਰਾ ਫੜੋ ਇਸ ਤਰ੍ਹਾਂ ਸਿੱਧਾ, ਹਾਂ, ਇੱਥੇ। ਸੋ ਆਹ ਆਪਾਂ ਇਹਦੇ ਵਿੱਚ ਪਾ ਦੇਣਾ ਜੀ, ਕਿਉਂਕਿ ਆਪਣੀ ਜਿਹੜੀ ਉਹ ਡੰਡੀਆਂ ਸੀਗੀਆਂ ਉਹ ਹੋ ਗਈਆਂ। ਡੰਡੀਆਂ ਜੀ ਆਪਾਂ ਕਰਤੀਆਂ ਸੈੱਟ। ਤੇ ਥੋੜ੍ਹਾ ਜਿਹਾ ਆਹ ਲਸਣ ਅਦਰਕ ਦਾ ਪੇਸਟ ਆ ਜੀ, ਸੋ ਇਹ ਵੀ ਆਪਾਂ ਪਾ ਦੇਣਾ ਇਹਦੇ ਵਿੱਚ। ਇੰਨਾ ਕੁ ਪਾਉਂਗੀ, ਜ਼ਿਆਦਾ ਨਹੀਂ ਪਾਉਂਦੀ, ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਹੈਗਾ ਫਿਰ। ਚੱਕੋ ਜੀ, ਠੀਕ ਹੈ ਜੀ। ਤੇ ਨੈਕਸਟ ਆਪਾਂ ਹਰੀ ਮਿਰਚ ਪਾਉਣੀ ਹੈ ਟੇਸਟ ਦੇ ਅਕੋਰਡਿੰਗ, ਘੱਟ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਸਾਡੇ ਘਰ ਦੇ ਵਿੱਚ ਘੱਟ ਹੀ ਖਾਂਦੇ ਨੇ। ਇੰਨੀ ਕੁ ਹਰੀ ਮਿਰਚ ਪਾਵਾਂਗੇ ਟੇਸਟ ਅਕੋਰਡਿੰਗ।
ਨਮਕ ਪਾਵਾਂਗੇ। ਪਾਤਾ ਧਨੀਆ। ਸੋ ਹੁਣ ਆਪਾਂ ਸਾਰੀਆਂ ਚੀਜ਼ਾਂ ਆਲਮੋਸਟ ਪਾ ਹੀ ਦਿੱਤੀਆਂ ਨੇ। ਸੋ ਹੁਣ ਆਪਾਂ ਇਹਨਾਂ ਨੂੰ ਇੱਕ ਦੋ ਵਾਰੀ ਹੋਰ ਘੁਮਾ ਲਾਂਗੇ ਜੀ। ਓਨਾ ਚਿਰ ਘੁਮਾਓ ਜਿੰਨਾ ਚਿਰ ਮੈਕਸੀ ਨਾ ਸੜ ਜੇ। ਜੀ ਬਹੁਤ ਹੀ ਘੈਂਟ ਚਟਨੀ ਬਣ ਕੇ ਤਿਆਰ ਹੋਈ ਹੈ ਤੇ ਖਾਓ ਪੀਓ ਐਸ਼ ਕਰੋ। ਤੇ ਉਧਰ ਸੋ ਲਓ ਜੀ, ਦੇਖੋ ਚਟਨੀ ਬਣ ਕੇ ਹੋ ਗਈ ਤਿਆਰ। ਤੇ ਬਹੁਤ ਘੈਂਟ ਬਣਦੀ ਹੈ ਇਹ ਚਟਨੀ, ਬਹੁਤ ਘੈਂਟ ਬਣੀ ਹੈ ਜੀ ਚਟਨੀ। ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰੋ। ਜਿੰਨੀ, ਠੀਕ ਹੈ ਜੀ, ਉਨੀ ਜਿੰਨੀ ਮਿਰਚ ਖਾਂਦੇ ਹੋ ਟੇਸਟ ਦੇ ਅਕੋਰਡਿੰਗ ਪਾਓ। ਸੋ ਬਹੁਤ ਹੀ ਸਵਾਦਿਸ਼ਟ ਜਿਹੀ ਬਣਦੀ ਹੈ। ਤੁਸੀਂ ਇਹਨੂੰ ਕਿਸੇ ਵੀ ਇਡਲੀ ਸਾਂਭਰ ਦੇ ਨਾਲ, ਰੋਟੀ ਤੇ, ਪਰਾਂਠੇ ਤੇ ਰੱਖ ਕੇ ਖਾ ਸਕਦੇ ਹੋ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸੋ ਰੈਸਪੀ ਟਰਾਈ ਕਰੋ ਤੇ ਆਪਾਂ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸੋ ਸਤਿ ਸ਼੍ਰੀ ਅਕਾਲ ਜੀ।